ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਪੰਜਾਬੀ ਦੀ ਜਿਹੜੀ ਵਿਵਹਾਰਿਕ ਵਿਆਕਰਨ ਕਰਾਂਗੇ। ਆਪਾਂ ਜਿਹੜੀ ਵਿਵਹਾਰਿਕ ਵਿਆਕਰਨ ਕਰਾਂਗੇ ਰਾਜੇ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦੇ ਜਿਹੜੇ ਪੇਪਰਾਂ ਦੇ ਵਿੱਚ ਆਈ ਹੋਈ ਹੈ, ਠੀਕ ਹੈ, ਵਿਵਹਾਰਿਕ ਵਿਆਕਰਨ। ਹਾਂਜੀ, ਇਹਦੇ ਵਿੱਚੋਂ ਮੋਸਟਲੀ ਜਿਹੜੇ ਰਿਪੀਟ ਹੀ ਹੋ ਜਾਂਦੇ ਨੇ ਅਤੇ ਨਾਲ ਦੀ ਨਾਲ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਕਿਵੇਂ ਤੁਸੀਂ ਜਿਹੜੇ ਕਿ ਇਹ ਵਿਵਹਾਰਿਕ ਵਿਆਕਰਨ ਕਰਨੇ ਆ, ਕਿਉਂਕਿ ਇਹਦੀ ਪ੍ਰੈਕਟਿਸ ਹੋ ਜਾਊਗੀ। ਆਪਾਂ ਇੰਨੇ ਸਾਲਾਂ ਦੇ ਕਰਾਂਗੇ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਚੌਵੀ ਤੱਕ ਦੇ ਸਾਰੇ, ਪ੍ਰੈਕਟਿਸ ਦੇ ਨਾਲ ਤੁਹਾਡੀ ਸਾਰੀ ਜਿਹੜੀ ਕਿ ਇਹਦੇ ਵਿੱਚੋਂ ਤੁਹਾਡੇ ਫੁੱਲ ਮਾਰਕਸ ਬਣ ਜਾਣਗੇ। ਬਾਕੀ ਇਹਦੇ ਗੁਰਮੁਖੀ ਲਿਪੀ ਵਾਲੇ ਕੁਐਸਚਨਸ ਹਨ ਅਤੇ ਕਿਰਿਆ ਵਾਕੰਸ਼, ਨਾਂਵ ਵਾਕੰਸ਼, ਵਾਕੰਸ਼ ਕੀ ਸਕਰਮਕ, ਕਰਮਕ ਕਿਰਿਆ, ਆਪਾਂ ਨੇ ਅਪਲੋਡ ਕਰ ਰੱਖੇ ਨੇ ਟੌਪਿਕਸ, ਤੁਸੀਂ ਵੀਡੀਓ ਵਾਚ ਕਰ ਸਕਦੇ ਹੋ। ਹਾਂਜੀ, ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਆਇਆ ਹੋਇਆ, ਸਾਡੇ ਪਿੰਡ ਦੇ ਮੁੰਡੇ ਖੇਡ ਰਹੇ ਹਨ, ਤਾਂ ਇਹਦੇ ਵਿੱਚੋਂ ਨਾਂਵ ਵਾਕੰਸ਼ ਚੁਣਨਾ। ਤਾਂ ਨਾਂਵ ਵਾਕੰਸ਼ ਚੁਣਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਕਿਰਿਆ ਵਾਕੰਸ਼ ਲੱਭੋ, ਕਿਰਿਆ ਵਾਕੰਸ਼ ਲੱਭਣ ਦੀ ਕੋਸ਼ਿਸ਼ ਕਰੋ। ਜਦੋਂ ਕਿਰਿਆ ਵਾਕੰਸ਼ ਲੱਭ ਲਿਆ ਤਾਂ ਸਾਰਾ ਉਸ ਤੋਂ ਬਾਅਦ ਕਿਰਿਆ ਵਾਕੰਸ਼ ਨੂੰ ਛੱਡ ਕੇ ਬਾਕੀ ਸਾਰਾ ਕੀ ਹੋ ਗਿਆ? ਨਾਂਵ ਵਾਕੰਸ਼ ਹੋ ਗਿਆ। ਅਤੇ ਕਿਰਿਆ ਵਾਕੰਸ਼ ਹੁੰਦੀ ਹੈ ਐਂਡ ਦੇ ਵਿੱਚ। ਕਿਰਿਆ ਮਤਲਬ ਕਿ ਕੀ ਆਪਾਂ ਕੀ ਕੰਮ ਕੀਤਾ ਜਾ ਰਿਹਾ, ਠੀਕ ਹੈ, ਕੀ ਐਕਸ਼ਨ ਹੋ ਰਿਹਾ। ਜਿਵੇਂ ਸਾਡੇ ਪਿੰਡ ਦੇ ਮੁੰਡੇ ਕੀ ਕਰ ਰਹੇ ਨੇ? ਉਹ ਖੇਡ ਰਹੇ ਨੇ। ਤਾਂ ਖੇਡ ਰਹੇ ਹਨ ਕੀ ਆ? ਇਹ ਕਿਰਿਆ ਵਾਕੰਸ਼ ਆ, ਠੀਕ ਹੈ, ਕਿਰਿਆ ਵਾਕੰਸ਼ ਹੋ ਗਿਆ। ਬਾਕੀ ਸਾਰਾ ਕੀ ਹੋ ਗਿਆ? ਨਾਂਵ ਵਾਕੰਸ਼ ਆ। ਓਕੇ, ਜੇ ਤੁਹਾਨੂੰ ਨਾਂਵ ਵਾਕੰਸ਼ ਲੱਭਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਕਿਰਿਆ ਦੇਖ ਲਿਆ ਕਰੋ ਵੀ ਮੁੱਖ ਕਿਰਿਆ ਕੀ ਹੋ ਰਹੀ ਹੈ, ਤਾਂ ਉਹ ਸਾਰੀ ਐਂਡ ਤੱਕ ਕੀ ਹੋ ਜੂਗੀ? ਕਿਰਿਆ ਵਾਕੰਸ਼। ਅਤੇ ਉਸ ਤੋਂ ਸਟਾਰਟਿੰਗ ਤੋਂ, ਕਿਰਿਆ ਤੋਂ ਪਹਿਲਾਂ ਵਾਲਾ, ਕਿਰਿਆ ਵਾਕੰਸ਼ ਤੋਂ ਪਹਿਲਾਂ ਵਾਲਾ ਸਾਰਾ ਕੀ ਹੋ ਗਿਆ? ਨਾਂਵ ਵਾਕੰਸ਼ ਹੋ ਗਿਆ, ਠੀਕ ਹੈ। ਹਾਂ, ਦੋ ਹਜ਼ਾਰ ਚੌਵੀ ਦੇ ਵਿੱਚ ਆਇਆ ਹੋਇਆ। ਅੱਗੇ ਹੈਗਾ ਦੋ ਹਜ਼ਾਰ ਚੌਵੀ ਤੇ ਅਠਾਰਾਂ ਦੇ ਵਿੱਚ ਆਇਆ ਹੋਇਆ, ਨਾਂਵ ਵਾਕੰਸ਼ ਚੁਣਨਾ ਤੇ ਵਿਸ਼ੇਸ਼ਣ। ਰਾਹ ਜਾਂਦੇ ਮੁੰਡੇ ਸ਼ਰਾਰਤਾਂ ਕਰਦੇ ਹਨ, ਤੇ ਇਹਦੇ ਵਿੱਚ ਨਾਂਵ ਵਾਕੰਸ਼ ਤੇ ਆਪਾਂ ਨੇ ਵਿਸ਼ੇਸ਼ਣ ਚੁਣਨਾ। ਤਾਂ ਨਾਂਵ ਵਾਕੰਸ਼ ਕੀ ਆ? ਪਹਿਲਾਂ ਤਾਂ ਜਿਹੜੇ ਕਿ ਦੇਖੋ, ਹੁਣ ਮੁੰਡੇ ਕੀ ਕਰ ਰਹੇ ਨੇ? ਸ਼ਰਾਰਤਾਂ ਕਰ ਰਹੇ ਨੇ। ਤਾਂ ਸ਼ਰਾਰਤਾਂ ਕਰਦੇ ਹਨ, ਇਹ ਕੀ ਹੋ ਗਿਆ? ਕਿਰਿਆ ਵਾਕੰਸ਼ ਆ। ਸ਼ਰਾਰਤਾਂ ਕਰਦੇ ਹਨ ਕਿਰਿਆ, ਕਿਰਿਆ ਮਤਲਬ ਕੀ ਹੁੰਦੀ ਹੈ ਵੀ ਕੀ ਕੰਮ ਕੀਤਾ ਜਾ ਰਿਹਾ, ਠੀਕ ਹੈ, ਜਿਹੜਾ ਕਰਤਾ, ਜਿਹੜਾ ਸਬਜੈਕਟ ਆ, ਉਹ ਕੀ ਕੰਮ ਕਰ ਰਿਹਾ। ਤਾਂ ਮੁੰਡੇ ਕੀ ਕਰ ਰਹੇ ਨੇ? ਸ਼ਰਾਰਤਾਂ ਕਰ ਰਹੇ ਨੇ। ਤਾਂ ਸ਼ਰਾਰਤਾਂ ਕਰਦੇ ਹਨ, ਇਹ ਕੀ ਹੋ ਗਿਆ? ਕਿਰਿਆ ਵਾਕੰਸ਼ ਹੋ ਗਿਆ। ਤੇ ਰਾਹ ਜਾਂਦੇ ਮੁੰਡੇ ਕੀ ਹੋ ਗਿਆ? ਨਾਂਵ ਵਾਕੰਸ਼ ਹੋ ਗਿਆ। ਹੁਣ ਇਹਦੇ ਵਿੱਚ ਵਿਸ਼ੇਸ਼ਣ ਕੀ ਹੋ ਜਾਊਗਾ? ਮੁੰਡੇ ਕਿਹੜੇ ਨੇ? ਉਹ ਰਾਹ ਜਾਂਦੇ ਨੇ, ਠੀਕ ਆ, ਰਾਹ ਜਾਂਦੇ, ਰਾਹ ਜਾਂਦੇ ਕੀ ਹੋ ਜਾਊਗਾ? ਵਿਸ਼ੇਸ਼ਣ। ਤੇ ਇਹਦੇ ਵਿੱਚ ਸ਼ਰਾਰਤਾਂ ਵੀ ਆ ਸਕਦਾ। ਅੱਗੇ ਦੋ ਹਜ਼ਾਰ ਚੌਵੀ ਦੇ ਵਿੱਚ ਆਇਆ ਹੋਇਆ, ਮੁੱਖ ਕਿਰਿਆ ਦੱਸਣੀ ਹੈ ਤੇ ਸਹਾਇਕ ਕਿਰਿਆ। ਪਹਿਲਾਂ ਤਾਂ ਸਹਾਇਕ ਕਿਰਿਆ ਦੇਖ ਲਓ ਕਿਹੜੀ ਹੁੰਦੀ ਹੈ। ਮੁੱਖ ਕਿਰਿਆ ਮਤਲਬ ਕਿ ਮੁੱਖ ਐਕਸ਼ਨ ਕੀ ਹੋ ਰਿਹਾ ਇਹਦੇ ਵਿੱਚ, ਠੀਕ ਹੈ। ਸਹਾਇਕ ਕਿਰਿਆ ਹੁੰਦੀ ਹੈ ਐਂਡ ਦੇ ਵਿੱਚ ਹੁੰਦਾ, ਜਿਹਨੂੰ ਸਸਰੰਗੀ ਕਿਰਿਆ ਵੀ ਕਹਿ ਦਿੰਦੇ ਨੇ। ਸਹਾਇਕ ਕਿਰਿਆ, ਸਸਰੰਗੀ ਕਿਰਿਆ, ਜਿਹਦੇ ਵਿੱਚ ਸੀ, ਸਨ, ਠੀਕ ਹੈ, ਹੈ, ਹਨ, ਇਹ ਹੋਣਗੇ। ਸੀ, ਸਨ, ਹੈ, ਹਨ, ਇਹ ਮੁੱਖ ਸਹਾਇਕ ਕਿਰਿਆ ਤੇ ਸਸਰੰਗੀ ਕਿਰਿਆ ਹੁੰਦੀ ਆ। ਹੁਣ ਇਹਦੇ ਵਿੱਚ ਮੁੱਖ ਕਿਰਿਆ ਮਤਲਬ ਕੀ, ਕਿਹੜਾ ਐਕਸ਼ਨ ਹੋਇਆ। ਮੁੰਡਾ ਗੀਤ ਗਾਉਂਦਾ ਹੈ, ਤਾਂ ਕੀ ਆ? ਗਾਉਂਦਾ। ਗਾਉਂਦਾ ਕੀ ਆ? ਮੁੱਖ ਕਿਰਿਆ, ਤੇ ਹੈ ਕੀ ਆ? ਸਸਰੰਗੀ ਕਿਰਿਆ ਜਾਂ ਸਹਾਇਕ ਕਿਰਿਆ। ਅੱਗੇ ਹੈਗਾ ਮੈਂ ਕਿਤਾਬ ਪੜ੍ਹਦਾ ਹਾਂ, ਪੜ੍ਹਦਾ ਹੈ ਲਿਖਿਆ ਹੋਇਆ, ਮੈਂ ਕਿਤਾਬ ਪੜ੍ਹਦਾ ਹੈ ਲਿਖਿਆ ਹੋਇਆ, ਮੇਲ ਠੀਕ ਕਰੋ। ਮਤਲਬ ਕਿ ਇਹ ਵਾਕ ਨੂੰ ਆਪਾਂ ਨੇ ਕਰੈਕਸ਼ਨ ਕਰਨਾ, ਇਹ ਵਾਕ ਨੂੰ ਆਪਾਂ ਨੇ ਸੋਧ ਕਰਨੀ ਇਹਦੀ। ਤਾਂ ਮੈਂ ਕਿਤਾਬ ਪੜ੍ਹਦਾ ਹੈ ਨਹੀਂ ਹੁੰਦਾ, ਆਪਾਂ ਲਿਖਾਂਗੇ ਮੈਂ ਕਿਤਾਬ ਪੜ੍ਹਦਾ ਹਾਂ, ਮੈਂ ਕਿਤਾਬ ਪੜ੍ਹਦਾ ਹਾਂ। ਨੈਕਸਟ ਹੈਗਾ ਰਜੇ, ਉਹ ਕੁੜੀ ਤੇ ਮੁੰਡਾ ਹੱਸ ਰਹੇ ਹੈ। ਇਹਨੂੰ ਵਾਕ ਨੂੰ ਸ਼ੁੱਧ ਕਰਨਾ, ਮੇਲ ਠੀਕ ਕਰੋ ਵੀ ਆ ਸਕਦਾ, ਸ਼ੁੱਧ ਕਰੋ ਵੀ ਲਿਖਿਆ ਆ ਸਕਦਾ। ਤਾਂ ਹੈ ਨਹੀਂ ਆਊਗਾ, ਜਦੋਂ ਦੋ ਜਣੇ ਹੋਣਗੇ ਤਾਂ ਆਪਾਂ ਜਿਹੜੇ ਕਿ ਹਨ ਲਾਉਣੇ ਹੁੰਦੇ ਆ, ਠੀਕ ਹੈ। ਤਾਂ ਹੈ ਤਾਂ ਜਿਹੜੇ ਕਿ ਮਤਲਬ ਕਿ ਇੱਕ ਵਚਨ ਹੋ ਗਿਆ, ਆਪਾਂ ਹਨ ਬਹੁ ਵਚਨ 'ਚ ਲੈ ਕੇ ਜਾਵਾਂਗੇ। ਆਪਾਂ ਲਿਖਾਂਗੇ ਉਹ ਮੁੰਡੇ, ਉਹ ਕੁੜੀ ਤੇ ਮੁੰਡਾ ਹੱਸ ਰਹੇ ਹਨ ਆਊਗਾ, ਹੈ ਦੀ ਥਾਂ 'ਤੇ ਹਨ। ਅੱਗੇ ਨਾਂਵ ਵਾਕੰਸ਼ ਚੁਣਨਾ, ਦੋਵੇਂ ਮੇਰੇ ਭਰਾ ਨੂੰ, ਜਦੋਂ ਮੇਰੇ ਭਰਾ ਨੂੰ ਭਰਾ ਨਹੀਂ ਸਮਝਦੇ। ਤਾਂ ਇਹਦੇ ਵਿੱਚ ਨਹੀਂ ਤਾਂ ਜਿਹੜਾ ਨੈਗੇਟਿਵ ਹੋ ਗਿਆ, ਸਮਝਦੇ ਕੀ ਹੋ ਗਿਆ? ਕਿਰਿਆ ਹੋ ਗਈ। ਤਾਂ ਅਗਲਾ ਜਦੋਂ ਕੀ ਹੋ ਗਿਆ? ਯੋਜਕ ਹੋ ਗਿਆ, ਠੀਕ ਹੈ, ਯੋਜਕ ਹੋ ਗਿਆ। ਤਾਂ ਮੇਰੇ ਭਰਾ, ਠੀਕ ਹੈ, ਨੂੰ ਵੀ ਸੰਬੰਧਕ ਹੋ ਗਿਆ, ਨੂੰ ਵੀ ਆਪਾਂ ਕੱਟ ਸਕਦੇ ਹਾਂ, ਮੇਰੇ ਭਰਾ, ਭਰਾ, ਇਹ ਦੋਨੇ ਕੀ ਹੋ ਗਏ? ਨਾਂਵ ਵਾਕੰਸ਼ ਹੋ ਗਿਆ। ਜਾਂ ਆਪਾਂ ਪੂਰੀ ਲਾਈਨ ਲਿਖ ਸਕਦੇ ਹਾਂ, ਮੇਰੇ ਭਰਾ ਨੂੰ ਭਰਾ। ਹਾਂਜੀ, ਅੱਗੇ ਹੈਗੇ, ਇਹ ਤੁਸੀਂ ਚੈੱਕ ਕਰ ਸਕਦੇ ਵੀ ਕਿਹੜੇ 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 ਈਅਰ 'ਚ ਆਇਆ ਹੋਇਆ। ਅੱਗੇ ਹੈਗਾ ਵੀ ਜੇਕਰ ਉਹ ਪੜ੍ਹਿਆ ਹੁੰਦਾ ਤਾਂ ਅਖਬਾਰ ਪੜ੍ਹ ਸਕਦਾ ਸੀ। ਤਾਂ ਮੁੱਖ ਕਿਰਿਆ ਨੂੰ ਅਲੱਗ ਕਰਕੇ ਲਿਖਣਾ। ਇਹਦੇ ਵਿੱਚ ਮੁੱਖ ਕਿਰਿਆ ਕੀ ਹੋ ਰਹੀ ਹੈ, ਐਕਸ਼ਨ ਕੀ ਹੋ ਰਿਹਾ? ਪੜ੍ਹਨਾ, ਪੜ੍ਹਨਾ ਐਕਸ਼ਨ ਹੋ ਰਿਹਾ। ਤਾਂ ਇਹਦੇ ਵਿੱਚ ਪਹਿਲੇ ਦੋ ਉਪਵਾਕ ਨੇ ਇਹ। ਪਹਿਲੇ ਉਪਵਾਕ ਦੇ ਵਿੱਚ ਕੀ ਆ? ਪੜ੍ਹਿਆ। ਅਗਲੇ ਦੇ ਵਿੱਚ ਕੀ ਆ? ਪੜ੍ਹ, ਠੀਕ ਹੈ। ਸੀ ਕੀ ਹੋ ਜੂਗੀ? ਸਹਾਇਕ ਕਿਰਿਆ ਹੋ ਜੂਗੀ। ਤੇ ਜਿਹੜਾ ਇਹਦੇ ਵਿੱਚ ਹੈਗਾ ਸਕਦਾ, ਸਕਦਾ ਕੀ ਆ? ਸੰਚਾਲਕ ਕਿਰਿਆ, ਠੀਕ ਹੈ। ਤੇ ਅੱਗੇ ਹੈਗਾ ਦੋ ਹਜ਼ਾਰ ਉੱਨੀ, ਇੱਕੀ ਤੇ ਤੇਈ ਦੇ ਵਿੱਚ ਆਇਆ ਹੋਇਆ ਯੋਜਕ ਲਿਖਣਾ। ਤਾਂ ਇਹਦੇ ਵਿੱਚ ਯੋਜਕ ਤਾਂ ਸਾਹਮਣੇ ਪਤਾ ਲੱਗ ਰਿਹਾ, ਅਤੇ ਚਾਰ ਉਸਦੀਆਂ ਧੀਆਂ ਸਨ ਤੇ ਦੋ ਛੋਟੇ ਪੁੱਤਰ ਸਨ, ਤਾਂ ਅਤੇ ਕੀ ਹੋ ਜਾਊਗਾ? ਯੋਜਕ ਹੋ ਗਿਆ। ਅੱਗੇ ਨਾਂਵ ਵਾਕੰਸ਼ ਚੁਣਨਾ, ਸਾਡੀ ਜਮਾਤ ਦੇ ਬੱਚੇ ਪੜ੍ਹ ਰਹੇ ਹਨ। ਤਾਂ ਪੜ੍ਹ ਰਹੇ ਹਨ ਕੀ ਆ? ਕਿਰਿਆ ਵਾਕੰਸ਼ ਆ। ਸਭ ਤੋਂ ਪਹਿਲਾਂ ਕਿਰਿਆ ਵਾਕੰਸ਼ ਕੱਢ ਲਿਆ ਕਰੋ। ਪੜ੍ਹ ਰਹੇ ਹਨ ਕੀ ਆ? ਕਿਰਿਆ ਵਾਕੰਸ਼ ਆ। ਤਾਂ ਉਸ ਤੋਂ ਅੱਗੇ ਸਾਰਾ ਕੀ ਹੋ ਗਿਆ? ਨਾਂਵ ਵਾਕੰਸ਼ ਹੋ ਗਿਆ, ਸਾਡੀ ਜਮਾਤ ਦੇ ਬੱਚੇ। ਹੁਣ ਜੇ ਆਪਾਂ ਇਹਦੇ ਵਿੱਚੋਂ ਸਸਰੰਗੀ ਤੇ ਮੁੱਖ ਕਿਰਿਆ ਜਾਂ ਸਹਾਇਕ ਕਿਰਿਆ ਕੱਢੀਏ ਤਾਂ ਪੜ੍ਹ ਕੀ ਆ? ਮੁੱਖ ਕਿਰਿਆ, ਹਨ ਕੀ ਆ? ਸਹਾਇਕ ਕਿਰਿਆ, ਤੇ ਰਹੇ ਕੀ ਆ? ਸੰਚਾਲਕ ਕਿਰਿਆ। ਤੇ ਸੰਚਾਲਕ ਕਿਰਿਆ ਦੇ ਅੱਗੇ ਬਹੁਤ ਪਾਰਟ ਨੇ ਚਾਰ, ਜਿਹਦੇ ਵਿੱਚੋਂ ਮੁੱਢਲੀ ਸੰਚਾਲਕ ਕਿਰਿਆ ਹੁੰਦਾ, ਕਰਮਵਾਚੀ ਸੰਚਾਲਕ ਕਿਰਿਆ, ਗਤੀਵਾਚਕ, ਸੰਭਾਵਕ, ਠੀਕ ਹੈ। ਤੇ ਅਗਲਾ ਹੈਗਾ ਮੈਂ ਦੋ ਕਾਪੀਆਂ ਤੇ ਇੱਕ ਪੈਨ ਖਰੀਦਿਆ। ਇਹਨੂੰ ਵੀ ਸ਼ੁੱਧ ਕਰਨਾ। ਖਰੀਦੀਆਂ ਲਿਖ ਰੱਖਿਆ, ਖਰੀਦੀਆਂ ਲਿਖ ਰੱਖਿਆ, ਆਪਾਂ ਬੋਲਾਂਗੇ ਖਰੀਦਿਆ, ਠੀਕ ਹੈ। ਖਰੀਦੀਆਂ ਲਿਖ ਰੱਖਿਆ, ਖਰੀਦਿਆ ਆਊਗਾ। ਦੋ ਹਜ਼ਾਰ ਸਤਾਰਾਂ, ਇੱਕੀ ਤੇ ਬਾਈ ਦੇ ਵਿੱਚ ਆਇਆ ਹੋਇਆ ਇਹ। ਅੱਗੇ ਹੈਗਾ ਕਿਰਿਆ ਵਾਕੰਸ਼ ਚੁਣਨਾ, ਮੈਂ ਰੋਟੀ ਖਾਧੀ ਹੀ ਨਹੀਂ। ਤਾਂ ਰੋ ਖਾਧੀ, ਖਾਧੀ ਕੀ ਹੈ? ਕਿਰਿਆ ਹੈ। ਖਾਧੀ ਹੀ ਨਹੀਂ ਕੀ ਆ ਗਿਆ? ਕਿਰਿਆ ਵਾਕੰਸ਼ ਆ ਗਿਆ।
ਕਿਰਿਆ ਵਾਕੰਸ਼ ਇੱਕੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਆਇਆ ਹੋਇਆ। ਅੱਗੇ ਮੇਲ ਪਛਾਣਨਾ, ਮੇਲੂ ਘੂਕ ਸੁੱਤਾ ਪਿਆ ਸੀ, ਤਾਂ ਇਹਦੇ ਵਿੱਚ ਸੁੱਤਾ ਪਿਆ ਸੀ, ਸੁੱਤਾ ਪਿਆ ਸੀ, ਤਾਂ ਇਹਦੇ ਵਿੱਚ ਕਿਰਿਆ ਦਾ ਕਰਤਾ ਨਾਲ ਮੇਲ ਆ, ਕਿਰਿਆ ਦਾ ਕਰਤਾ ਨਾਲ ਮੇਲ ਆ, ਕਿਰਿਆ ਇਹ ਇਹ ਕਰਤਾ, ਠੀਕ ਹੈ। ਤਾਂ ਮੇਲੂ ਦੇ ਅਕੋਰਡਿੰਗ ਜਿਹੜੀ ਕਿ ਅੱਗੇ ਆਪਾਂ ਨੇ ਕਿਰਿਆ ਲਿਖੀ ਹੋਈ ਆ, ਲਿੰਗ ਵਚਨ ਦੇ ਨਾਲ ਮੇਲ ਇਹਦਾ ਵੀ ਜਿਹੜਾ ਇਹ ਵਚਨ ਇੱਕ ਵਚਨ ਸੀ, ਤਾਂ ਅੱਗੇ ਜਿਹੜੀ ਸਹਾਇਕ ਕਿਰਿਆ ਉਹ ਵੀ ਇੱਕ ਵਚਨ 'ਚ ਗਈ ਆ, ਠੀਕ ਹੈ। ਅਤੇ ਇਹਦੇ ਵਿੱਚ ਇਹ ਮੇਲੂ, ਮੇਲੂ ਕੀ ਹੈ? ਇਹ ਪੁਲਿੰਗ ਹੈ, ਤਾਂ ਪੁਲਿੰਗ ਦੇ ਅਕੋਰਡਿੰਗ ਲਿਖਿਆ ਗਿਆ, ਠੀਕ ਹੈ। ਨਹੀਂ ਜੇ ਕੁੜੀ ਦਾ ਨਾਮ ਹੁੰਦਾ ਫਿਰ ਆਪਾਂ ਪਈ ਲਿਖਦੇ ਇੱਥੇ। ਅੱਗੇ ਹੈਗਾ ਮੁੱਖ ਕਿਰਿਆ ਦੱਸਣੀ ਆ, ਬੱਚਾ ਗੀਤ ਗਾਉਂਦਾ ਹੈ, ਤਾਂ ਮੁੱਖ ਕਿਰਿਆ ਕੀ ਹੈ? ਗਾਉਂਦਾ। ਤਾਂ ਸਹਾਇਕ ਕਿਰਿਆ ਕਿਹੜੀ ਹੋ ਗਈ? ਹੈ। ਦੋ ਹਜ਼ਾਰ ਇੱਕੀ ਤੇ ਸਤਾਰਾਂ ਦੇ ਵਿੱਚ ਆਇਆ ਹੋਇਆ। ਨੈਕਸਟ ਹੈਗਾ, ਹਾਂਜੀ, ਇਹ ਵੀ ਮੇਲ ਠੀਕ ਕਰਨਾ। ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਕਿਤਾਬ ਪੜ੍ਹਦਾ ਹੈ ਲਿਖ ਰੱਖਿਆ, ਹੈ ਨਹੀਂ ਆਊਗਾ, ਪੜ੍ਹਦਾ ਹਾਂ। ਅਤੇ ਜਿਹੜੀ ਤੁਹਾਡੀ ਇਹ ਵਿਵਹਾਰਿਕ ਵਿਆਕਰਨ ਆ, ਇਹਨਾਂ ਦੇ ਵਿੱਚੋਂ ਰਿਪੀਟ ਹੀ ਆਉਂਦੀ ਹੁੰਦੀ ਆ, ਬਸ ਥੋੜ੍ਹੀ ਬਹੁਤੀ ਚੇਂਜ ਹੋ ਜਾਂਦੀ ਆ, ਬਾਕੀ ਮੈਥਡ ਉਹੀ ਹੁੰਦੇ ਨੇ, ਠੀਕ ਹੈ। ਅੱਗੇ ਹੈਗਾ ਦੋ ਹਜ਼ਾਰ ਉੱਨੀ ਦੇ ਵਿੱਚ ਆਇਆ ਹੋਇਆ ਕਿਰਿਆ ਵਾਕੰਸ਼ ਦੱਸਣਾ ਦੱਸਣਾ ਇਹਦੇ ਵਿੱਚ, ਅਤੇ ਨਾਲ ਦੀ ਨਾਲ ਆਪਾਂ ਨੇ ਇਹ ਦੱਸਣਾ ਵੀ ਕਾਲਕੀ ਅਤੇ ਅਕਾਲਕੀ ਕਿਰਿਆ ਕਿਹੜੇ ਹੁੰਦੇ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਸਮਝਾਉਂਦੀ ਹਾਂ ਕਾਲਕੀ ਅਤੇ ਅਕਾਲਕੀ ਕਿਰਿਆ ਕਿਹੜੀਆਂ ਹੁੰਦੀਆਂ ਨੇ। ਅਤੇ ਮੋਟਾ ਜਿਹਾ ਤੁਸੀਂ ਇਹ ਸਮਝ ਲਓ ਵੀ ਜਿਹੜੇ ਕਾਲਕੀ ਕਿਰਿਆ ਉਹ ਐਂਡ ਦੇ ਵਿੱਚ ਹੁੰਦੀ ਆ, ਕਾਲਕੀ ਕਿਰਿਆ ਐਂਡ ਦੇ ਵਿੱਚ ਹੁੰਦੀ ਆ, ਜਿਹੜੀ ਅਕਾਲਕੀ ਹੁੰਦੀ ਆ ਉਹ ਵਿਚਕਾਰ ਹੁੰਦੀ ਆ। ਹਾਂਜੀ, ਅਤੇ ਜਿਹੜੀ ਕਾਲਕੀ ਕਿਰਿਆ ਹੁੰਦੀ ਆ, ਕਾਲਕੀ ਕਿਰਿਆ ਘੱਟੋ ਘੱਟ ਇੱਕ ਪੂਰਨ ਇਕਾਈ ਹੁੰਦੀ ਹੈ ਅਤੇ ਆਮ ਕਰਕੇ ਉਪਵਾਕ ਦੇ ਐਂਡ ਦੇ ਵਿੱਚ ਆਉਂਦੀ ਆ, ਅਤੇ ਇਹ ਸੁਤੰਤਰ ਉਪਵਾਕ ਜਾਂ ਸਧਾਰਨ ਵਾਕ ਸਿਰਜਣ ਦੀ ਇਹਦੇ ਵਿੱਚ ਸਮਰੱਥਾ ਹੁੰਦੀ ਹੈ। ਮਤਲਬ ਕਿ ਤੁਸੀਂ ਇੰਨਾ ਕੁ ਯਾਦ ਰੱਖਣਾ ਕਿ ਇਹ ਐਂਡ ਦੇ ਵਿੱਚ ਹੁੰਦੀ ਆ ਕਾਲਕੀ ਕਿਰਿਆ, ਜਿਹਨੂੰ ਸੀਮਾਬੱਧ ਕਿਰਿਆ ਕਹਿੰਦੇ ਨੇ। ਅਤੇ ਜਿਹੜੀ ਅਕਾਲਕੀ ਹੁੰਦੀ ਆ ਉਹਨੂੰ ਸੀਮਾ ਰਹਿਤ ਕਹਿੰਦੇ ਨੇ, ਅਤੇ ਇਹ ਵਿਚਕਾਰ ਹੁੰਦੀ ਹੈ, ਅਤੇ ਜਿਹਦੀ ਪਹਿਚਾਣ ਆਪਾਂ ਨੂੰ ਦੀਆਂ, ਈਆਂ, ਦੋ, ਨੋ, ਕੇ, ਨੋ, ਨ, ਨ ਇਹ ਮਤਲਬ ਕਿ ਪਿਛੇਤਰ ਦੇ ਤੌਰ 'ਤੇ ਲੱਗੇ ਹੋਏ ਹੁੰਦੇ ਨੇ, ਜਿਵੇਂ ਮੁਕਾਇਆ, ਵੜਦਿਆਂ, ਠੀਕ ਹੈ, ਇਹ ਪਿਛੇਤਰ ਦੇ ਤੌਰ 'ਤੇ ਲੱਗੀਆਂ ਹੋਈਆਂ ਨੇ। ਤਾਂ ਉਹੀ ਚੀਜ਼ ਉੱਥੇ ਪਹਿਚਾਣਨੀ ਆਪਾਂ ਨੇ। ਤਾਂ ਇਹਦੇ ਵਿੱਚੋਂ ਅਕਾਲਕੀ ਕਿਰਿਆ ਹੋ ਜੂਗੀ, ਅਕਾਲਕੀ ਵਿਚਕਾਰ ਹੁੰਦੀ ਹੈ, ਸੌਂਦਿਆਂ, ਠੀਕ ਹੈ। ਕਾਲਕੀ ਕੀ ਹੋ ਗਈ? ਲਾਸਟ ਦੇ ਵਿੱਚ ਆ, ਚਲਾ ਗਿਆ, ਚਲਾ ਗਿਆ। ਮੁੱਖ ਕਿਰਿਆ ਕੀ ਹੋ ਜੂਗੀ? ਚਲਾ, ਠੀਕ ਹੈ। ਗਿਆ ਕੀ ਆ? ਇਹ ਇਹਦੀ ਸੰਚਾਲਕ ਕਿਰਿਆ। ਅੱਗੇ ਹੈਗਾ ਅਧਿਆਪਕ ਨੇ ਵਿਆਕਰਨ ਪੜ੍ਹਾਈ ਹੀ ਨਹੀਂ, ਨਾਂਵ ਵਾਕੰਸ਼ ਦੱਸਣਾ। ਤਾਂ ਇਹਦੇ ਵਿੱਚ ਪੜ੍ਹਾਈ ਕੀ ਹੋ ਗਿਆ? ਕਿਰਿਆ, ਠੀਕ ਹੈ। ਤਾਂ ਇਹ ਕੀ ਹੋ ਗਿਆ? ਪੜ੍ਹਾਈ ਹੀ ਨਹੀਂ ਕਿਰਿਆ ਵਾਕੰਸ਼ ਹੋ ਗਿਆ। ਉਸ ਤੋਂ ਅੱਗੇ ਸਾਰਾ ਹੀ ਕੀ ਹੋ ਗਿਆ? ਨਾਂਵ ਵਾਕੰਸ਼। ਅਧਿਆਪਕ ਨੇ ਵਿਆਕਰਨ, ਇਹ ਨਾਂਵ ਵਾਕੰਸ਼ ਆ, ਦੋ ਹਜ਼ਾਰ ਉੱਨੀ ਦੇ ਵਿੱਚ ਆਇਆ ਹੋਇਆ ਇਹ। ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਨਾਂਵ ਵਾਕੰਸ਼ ਤੇ ਸੰਬੰਧਕ ਦੱਸਣਾ। ਲੱਕੜੀ ਨੂੰ ਘੁਣ ਨੇ ਖਾ ਲਿਆ, ਨਾਂਵ ਵਾਕੰਸ਼ ਤੇ ਸੰਬੰਧਕ। ਪਹਿਲਾਂ ਸੰਬੰਧਕ ਦੇਖ ਲਓ, ਸੰਬੰਧਕ ਨੂੰ, ਨੇ, ਇਹ ਸਾਰੇ ਸੰਬੰਧਕ ਹੁੰਦੇ ਨੇ, ਤਾਂ ਤੁਹਾਨੂੰ ਪਤਾ ਹੀ ਹੁੰਦਾ। ਤਾਂ ਨੂੰ ਤੇ ਨੇ ਕੀ ਹੋ ਗਏ? ਸੰਬੰਧਕ ਹੋ ਗਏ। ਤਾਂ ਇਹਦੇ ਵਿੱਚੋਂ ਖਾ ਲਿਆ ਕੀ ਹੈ? ਖਾ ਲਿਆ, ਖਾ ਕੀ ਹੋ ਗਿਆ? ਮੁੱਖ ਕਿਰਿਆ ਹੋ ਗਈ। ਲਿਆ ਕੀ ਹੋ ਗਿਆ? ਸੰਚਾਲਕ ਕਿਰਿਆ। ਤਾਂ ਖਾ ਲਿਆ ਕੀ ਆ? ਕਿਰਿਆ ਵਾਕੰਸ਼ ਆ। ਅਤੇ ਇਹਨਾਂ ਦੇ ਵਿੱਚੋਂ ਸੰਬੰਧਕ ਕੱਢ ਕੇ ਬਾਕੀ ਕਿਹੜੇ ਰਹਿ ਗਏ? ਨਾਂਵ ਵਾਕੰਸ਼, ਲੱਕੜੀ ਤੇ ਘੁਣ।
ਅੱਗੇ ਕਿਰਿਆ ਵਾਕੰਸ਼ ਦੱਸਣਾ, ਭਾਰੀ ਮੀਂਹ ਜਾਂ ਤੇਜ਼ ਹਨੇਰੀ ਆਵੇਗੀ। ਤਾਂ ਇਹਦੇ ਵਿੱਚ ਆਵੇਗੀ ਕੀ? ਕਿਰਿਆ ਵਾਕੰਸ਼ ਆ, ਬਾਕੀ ਸਾਰਾ ਤੇਜ਼ ਹਨੇਰੀ ਇਕੱਠਾ ਇਹ, ਠੀਕ ਹੈ, ਭਾਰੀ ਮੀਂਹ ਇਕੱਠਾ। ਜਾਂ ਕੀ ਆ ਇਹ ਹੋ ਗਿਆ ਆਪਣਾ ਯੋਜਕ। ਤੇ ਮੈਂ ਤੁਹਾਨੂੰ ਦੱਸ ਦੀ ਸੰਬੰਧਕ ਕਿਹੜੇ ਕਿਹੜੇ ਹੁੰਦੇ ਨੇ, ਤੁਹਾਨੂੰ ਯਾਦ ਹੋਊਗਾ। ਦਾ, ਦੇ, ਦੀ, ਦੀਆਂ, ਵਿੱਚ, ਠੀਕ ਹੈ, ਨਾਲ, ਰਾਹੀ, ਕੋਲ, ਨੂੰ, ਨੇ, ਤੋਂ, ਠੀਕ ਹੈ। ਇਹ ਸਾਰੇ ਕੀ ਨੇ? ਇਹ ਨੇ ਸੰਬੰਧਕ। ਇਹ ਕੀ ਨੇ? ਸੰਬੰਧਕ ਨੇ। ਤੇ ਹੁਣ ਮੈਂ ਤੁਹਾਨੂੰ ਯੋਜਕ ਦੀ ਪਹਿਚਾਣ ਦੱਸਦੀ ਤਾਂ ਕਿ ਤੁਸੀਂ ਪਹਿਚਾਣ ਕਰ ਪਾਓ, ਹੈ ਨਾ, ਕਨਫਿਊਜ਼ ਨਾ ਹੋ। ਹਾਂਜੀ, ਯੋਜਕ ਕਿਹੜੇ ਕਿਹੜੇ ਹੁੰਦੇ ਨੇ? ਯੋਜਕ ਰਾਜੇ ਹੁੰਦੇ ਨੇ ਜਿਵੇਂ ਇਹਦੇ ਵਿੱਚ ਤੇ, ਅਤੇ, ਜਾਂ, ਪਰ, ਪਰੰਤੂ, ਇਸ ਕਰਕੇ, ਇਸ ਵਾਸਤੇ, ਸਗੋਂ, ਫਿਰ ਵੀ, ਫੇਰ, ਇਹ ਸਾਰੇ ਕੀ ਨੇ? ਇਹ ਯੋਜਕ ਨੇ। ਓਕੇ, ਹਾਂਜੀ, ਨੈਕਸਟ ਹੈਗਾ ਆਪਣਾ, ਇਹ ਹੋ ਗਿਆ ਜਾਂ ਕੀ ਆ ਚ ਯੋਜਕ ਆ, ਠੀਕ ਹੈ। ਆਵੇਗੀ ਕੀ ਆ ਗਿਆ? ਕਿਰਿਆ ਵਾਕੰਸ਼। ਭਾਰੀ ਮੀਂਹ ਜਾਂ ਤੇਜ਼ ਕੀ ਆ? ਨਾਂਵ ਵਾਕੰਸ਼ ਆ। ਅੱਗੇ ਕਰਤਾ, ਕਰਮ, ਕਿਰਿਆ ਚੁਣਨੀ ਇਹਦੇ ਵਿੱਚੋਂ। ਫੌਜ ਵਿੱਚ ਬਹੁਤੇ ਜਵਾਨ ਨਸ਼ੇ ਦੀ ਵਰਤੋਂ ਨਹੀਂ ਕਰਦੇ, ਤਾਂ ਕਰਦੇ ਕੀ ਆ ਜਾਊਗਾ? ਕਿਰਿਆ ਆ ਜਾਊਗਾ। ਕਰਦੇ ਕੀ ਆ ਗਈ? ਕਿਰਿਆ ਆ ਗਈ। ਹੁਣ ਕਰਤਾ ਕੀ ਇਹਦੇ ਵਿੱਚ, ਕੌਣ ਕੰਮ ਕਰ ਰਹੇ ਆ? ਤਾਂ ਜਵਾਨ, ਫੌਜ ਦੇ ਵਿੱਚ ਜਵਾਨ, ਤਾਂ ਜਵਾਨ ਕੀ ਆ? ਕਰਤਾ। ਕਰਮ ਕੀ ਆ? ਉਹ ਕੀ ਕਰਮ ਕਰ ਰਹੇ ਨੇ? ਨਸ਼ੇ। ਤਾਂ ਨਸ਼ੇ ਕੀ ਆ ਜਾਊਗਾ? ਕਰਮ। ਨਸ਼ੇ ਦੀ ਵਰਤੋਂ ਨਹੀਂ ਕਰਦੇ, ਠੀਕ ਆ। ਅੱਗੇ ਹੈਗਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਰਮ ਨਾਂਵ ਵਾਕੰਸ਼ ਦੱਸਣਾ, ਜਸਵੀਰ ਨੇ ਪਤੰਗ ਉਡਾਇਆ। ਹਾਂਜੀ, ਅੱਗੇ ਹੈਗਾ ਜਸਵੀਰ ਨੇ ਪਤੰਗ ਉਡਾਇਆ, ਤੇ ਇਹਦੇ ਵਿੱਚ ਕਰਮ ਦੱਸਣਾ, ਕਰਮ ਕੀ ਕੰਮ ਕੀਤਾ ਗਿਆ, ਠੀਕ ਹੈ। ਤਾਂ ਕਰਮ ਨਾਂਵ ਵਾਕੰਸ਼ ਦੱਸਣਾ। ਕਰਮ ਪਹਿਲਾਂ ਤਾਂ ਇਹਦੇ ਵਿੱਚ ਨਾਂਵ ਵਾਕੰਸ਼ ਕੀ ਹੋ ਗਿਆ? ਜਸਵੀਰ, ਠੀਕ ਹੈ। ਕੀ ਕੰਮ ਕਰ ਰਿਹਾ ਉਹ? ਪਤੰਗ ਉਡਾ ਰਿਹਾ, ਤਾਂ ਪਤੰਗ ਕੀ ਹੋ ਗਿਆ? ਉਹਦਾ ਕਰਮ ਹੋ ਗਿਆ, ਤੇ ਉਡਾਇਆ ਕੀ ਹੋ ਗਈ? ਕਿਰਿਆ ਹੋ ਗਈ, ਠੀਕ ਹੈ। ਤਿੰਨੋਂ ਚੀਜ਼ਾਂ ਦੱਸਦੀ ਮੈਂ। ਅੱਗੇ ਹੈਗਾ ਉਹ ਵਿਹੜੇ ਵੜਦਿਆਂ ਹੀ ਬੋਲਣ ਲੱਗ ਪਿਆ, ਕਾਲਕੀ ਤੇ ਅਕਾਲਕੀ। ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਅ ਅਕਾਲਕੀ ਅਕਾਲਕੀ ਕਿਰਿਆ ਵਿਚਕਾਰ ਹੁੰਦੀ ਆ, ਵੜਦਿਆਂ, ਠੀਕ ਹੈ, ਤੇ ਕਾਲਕੀ ਪਿੱਛੇ ਹੋ ਜੂਗੀ, ਬੋਲਣ ਲੱਗ ਪਿਆ। ਬੋਲਣ ਕੀ ਹੋ ਗਿਆ? ਮੁੱਖ ਕਿਰਿਆ ਹੋ ਗਈ, ਲੱਗ ਸੰ ਜਿਹੜੀ ਅੱਗੇ ਇਹ ਸੰਭਾਵਕ ਕਿਰਿਆ ਹੋ ਗਈ ਇਹਦੇ ਵਿੱਚ। ਨੈਕਸਟ ਹੈਗਾ ਹਾਕੀ ਦੀ ਟੀਮ ਦੇ ਸਾਰੇ ਖਿਡਾਰੀ ਖੇਡ ਰਹੇ ਹਨ, ਤਾਂ ਇਹਦੇ ਵਿੱਚ ਨਾਂਵ ਵਾਕੰਸ਼ ਦੱਸਣਾ, ਨਾਂਵ ਵਾਕੰਸ਼। ਤਾਂ ਖੇਡ ਰਹੇ ਹਨ ਕੀ ਹੈਗੀ? ਖੇਡ ਰਹੇ ਕੀ ਆ? ਕਿਰਿਆ ਵਾਕੰਸ਼ ਆ। ਖੇਡ ਮੁੱਖ ਕਿਰਿਆ, ਰਹੇ ਜਿਹੜਾ ਇਹਦੇ ਵਿੱਚ ਸੰਭਾਵਕ ਕਿਰਿਆ ਹੋ ਗਈ, ਹਨ ਕੀ ਹੋ ਗਈ ਇਹਦੇ ਵਿੱਚ ਜਿਹੜਾ ਕਿ ਆਪਣੀ ਸਹਾਇਕ ਕਿਰਿਆ। ਤਾਂ ਬਾਕੀ ਸਾਰਾ ਕੀ ਹੋ ਗਿਆ? ਨਾਂਵ ਵਾਕੰਸ਼, ਹਾਕੀ ਦੀ ਟੀਮ ਦੇ ਸਾਰੇ ਖਿਡਾਰੀ।
ਪਹਿਲਾਂ ਕਿਰਿਆ ਕੱਢ ਲਿਆ ਕਰੋ। ਸ਼ਿੰਦੇ ਨੇ ਕੁੱਤੇ ਨੂੰ ਡੰਡਾ ਮਾਰਿਆ, ਤਾਂ ਕਿਰਿਆ ਦਾ ਨਾਮ ਦੱਸਣਾ ਵੀ ਕਿਰਿਆ ਕਿਹੜੀ ਆ। ਤਾਂ ਆਪਾਂ ਨੂੰ ਪਤਾ ਲੱਗ ਰਿਹਾ ਵੀ ਸ਼ਿੰਦੇ ਨੇ ਕੁੱਤੇ ਨੂੰ ਮਾਰਿਆ, ਕੀ ਮਾਰਿਆ? ਡੰਡਾ ਮਾਰਿਆ। ਤਾਂ ਡੰਡਾ, ਠੀਕ ਆ, ਡੰਡਾ ਮਾਰਿਆ ਕੀ ਹੋ ਗਈ? ਸਕਰਮਕ ਕਿਰਿਆ। ਸਕਰਮਕ ਕਿਰਿਆ ਉਹ ਹੁੰਦੀ ਜਿਹਦੇ ਵਿੱਚ ਕਰਤਾ ਤੇ ਕਰਮ ਦੋਨੋਂ ਆਪਾਂ ਨੂੰ ਪਤਾ ਹੋਣ ਵੀ ਕੀ ਕੰਮ ਕਰਿਆ। ਜਿਵੇਂ ਆਪਾਂ ਕਹਿੰਦੇ ਵੀ ਰਾਮ ਪੜ੍ਹ ਰਿਹਾ ਹੈ, ਆਪਾਂ ਨੂੰ ਨਹੀਂ ਪਤਾ ਵੀ ਕੀ ਪੜ੍ਹ ਰਿਹਾ ਉਹ। ਜੇ ਆਪਾਂ ਲਿਖਦੇ ਕਿ ਰਾਮ ਕਹਾਣੀ ਪੜ੍ਹ ਰਿਹਾ ਹੈ, ਤਾਂ ਆਪਾਂ ਨੂੰ ਪਤਾ ਲੱਗੇ ਕਿ ਉਹ ਕਹਾਣੀ ਪੜ੍ਹ ਰਿਹਾ, ਤਾਂ ਉਹ ਸਕਰਮਕ ਕਿਰਿਆ ਹੋ ਗਈ। ਜਦੋਂ ਵੈਸੇ ਕਿਹਾ ਸੀ ਪੜ੍ਹ ਰਿਹਾ, ਤਾਂ ਉਹ ਅਕਰਮਕ ਕਿਰਿਆ ਹੋ ਜੂਗੀ, ਠੀਕ ਹੈ। ਜੇ ਇੱਥੇ ਹੁੰਦਾ ਵੀ ਸ਼ਿੰਦੇ ਨੇ ਕੁੱਤੇ ਨੂੰ ਮਾਰਿਆ, ਆਪਾਂ ਨੂੰ ਨਹੀਂ ਸੀ ਪਤਾ ਵੀ ਡੰਡਾ ਮਾਰਿਆ ਜਾਂ ਚੱਪਲ ਮਾਰੀ ਆ, ਤਾਂ ਫਿਰ ਆਪਾਂ ਕੀ ਕਹਿ ਦਿੰਦੇ? ਜਦੋਂ ਨਾ ਪਤਾ ਸੀ ਤਾਂ ਫਿਰ ਆਪਾਂ ਕੀ ਕਹਿ ਦਿੰਦੇ ਵੀ ਅਕਰਮਕ ਕਿਰਿਆ। ਹੁਣ ਆਪਾਂ ਨੂੰ ਪਤਾ ਕਿ ਡੰਡਾ ਮਾਰਿਆ, ਤਾਂ ਫਿਰ ਇਹ ਸਕਰਮਕ ਕਿਰਿਆ। ਅੱਗੇ ਹੈਗਾ, ਦਸਵੀਂ ਵਾਲੇ ਦਿਨ ਰਾਵਣ ਤੇ ਮੇਘਨਾਥ ਦੇ ਪੁਤਲਿਆਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਤੇ ਇਹਦੇ ਵਿੱਚ ਕਿਰਿਆ ਵਾਕੰਸ਼ ਦੱਸਣਾ, ਕਿਰਿਆ ਵਾਕੰਸ਼ ਐਂਡ ਦੇ ਵਿੱਚ ਹੋਊਗਾ। ਦਸਵੀਂ ਵਾਲੇ ਦਿਨ, ਠੀਕ ਹੈ, ਅੱਗ ਲਗਾ ਦਿੱਤੀ ਜਾਂਦੀ ਹੈ, ਇਹ ਹੋ ਗਿਆ ਕਿਰਿਆ ਵਾਕੰਸ਼। ਰਾਵਣ ਤੇ ਮੇਘਨਾਥ ਤਾਂ ਕਿਉਂਕਿ ਇਹ ਨਾਮ ਨੇ, ਨਾਂਵ ਵਾਕੰਸ਼ ਹੋ ਗਿਆ। ਕਰਤਾ ਤੇ ਕਰਮ ਚੁਣਨਾ। ਹਾਂਜੀ, ਮੁੰਡਾ ਰੋਟੀ ਖਾ ਰਿਹਾ ਹੈ, ਤਾਂ ਇਹਦੇ ਵਿੱਚ ਕਰਤਾ ਕੌਣ ਆ? ਕਰਤਾ ਕਰਤਾ ਕੌਣ ਹੁੰਦਾ? ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿੰਦੇ ਸਬਜੈਕਟ, ਮਤਲਬ ਕਿ ਕੌਣ ਕੰਮ ਕਰ ਰਿਹਾ ਉਹ ਕਰਤਾ। ਕਰਮ ਜੋ ਕੰਮ ਕਰ ਰਿਹਾ। ਤਾਂ ਮੁੰਡਾ ਆ ਗਿਆ ਕਰਤਾ, ਕੀ ਕਰ ਰਿਹਾ ਉਹ? ਰੋਟੀ ਖਾ ਰਿਹਾ, ਤਾਂ ਰੋਟੀ ਕੀ ਹੋ ਗਿਆ? ਕਰਮ ਹੋ ਗਿਆ ਉਹਦਾ। ਖਾ ਮੁੱਖ ਕਿਰਿਆ ਹੋ ਗਈ, ਰਿਹਾ ਕੀ ਆ? ਸੰਭਾਵਿਕ ਕਿਰਿਆ, ਠੀਕ ਹੈ। ਹੈ ਕੀ ਆ? ਸਹਾਇਕ ਕਿਰਿਆ। ਮੈਂ ਤੁਹਾਨੂੰ ਸਾਰੀਆਂ ਕਿਰਿਆਵਾਂ ਦੱਸ ਰਹੀ ਹਾਂ, ਠੀਕ ਹੈ। ਅੱਗੇ ਹੈਗਾ ਕਿਰਿਆ ਵਾਕੰਸ਼ ਦੱਸਣਾ। ਅਜੇ ਦੇ ਸੌਂਦਿਆਂ ਹੀ ਮੈਂ ਚਲਾ ਗਿਆ, ਤਾਂ ਕਿਰਿਆ ਵਾਕੰਸ਼ ਕਾਲਕੀ ਤੇ ਅਕਾਲਕੀ। ਜੇ ਵੈਸੇ ਆਪਾਂ ਕਿਰਿਆ ਵਾਕੰਸ਼ ਕੱਢਿਆ ਹੀ ਹੈ, ਤਾਂ ਇਹਦੇ ਵਿੱਚ ਸੌਂਦਿਆਂ ਹੀ ਮੈਂ ਚਲਾ ਗਿਆ, ਇਹ ਆ ਜੂਗੀ ਸੌਂਦਿਆਂ ਮੁੱਖ ਕਿਰਿਆ, ਠੀਕ ਹੈ। ਤਾਂ ਇਹਦੇ ਵਿੱਚ ਅਜੇ ਦੇ ਸੌਂਦੇ ਹੀ ਮੈਂ ਚਲਾ ਗਿਆ, ਮੈਂ ਸਾਈਡ 'ਤੇ ਨਿਕਲ ਜੂਗਾ। ਤਾਂ ਅਕਾਲਕੀ, ਅਕਾਲਕੀ ਵਿਚਕਾਰ ਹੁੰਦੀ ਹੈ ਸੌਂਦਿਆਂ, ਸੌਂਦਿਆਂ ਹੀ, ਇਹ ਕੀ ਆ? ਅਕਾਲਕੀ ਕਿਰਿਆ। ਚਲਾ ਗਿਆ ਕੀ ਆ? ਕਾਲਕੀ ਕਿਰਿਆ, ਕਾਲਕੀ ਐਂਡ ਦੇ ਵਿੱਚ ਹੁੰਦੀ ਆ। ਮੇਲ ਠੀਕ ਕਰਨਾ ਇਹਦੇ ਵਿੱਚ, ਮਤਲਬ ਕਿ ਕਰੈਕਸ਼ਨ ਕਰਨੀ ਆਪਾਂ ਨੇ। ਕਾਲਾ ਗਊ ਤੇ ਚਿੱਟਾ ਚਿੱਟੀ ਕੁੱਤਾ ਜਾਂਦੇ ਹਨ, ਇਹ ਗਲਤ ਆ। ਆਪਾਂ ਕਹਾਂਗੇ ਕਾਲੀ ਗਊ ਤੇ ਚਿ ਚਿੱਟਾ ਕੁੱਤਾ, ਕੁੱਤੇ ਦੇ ਅਕੋਰਡਿੰਗ ਇੱਥੇ ਚਿੱਟਾ ਆਊਗਾ, ਗਊ ਦੇ ਅਕੋਰਡਿੰਗ ਕਾਲੀ, ਠੀਕ ਹੈ। ਕਾਲੀ ਗਊ ਤੇ ਚਿੱਟਾ ਕੁੱਤਾ ਜਾਂਦੇ ਹਨ। ਕਾਰਕੀ ਕਿਰਿਆ ਰੂਪ ਦੱਸਣਾ ਵੀ ਕੀ ਕਿਹੜਾ ਕਾਰਕ ਇਹਦੇ ਵਿੱਚ ਆਪਾਂ ਨੂੰ ਪਤਾ ਲੱਗ ਰਿਹਾ ਵਿਸਮਿਕ ਤੋਂ ਸੰਬੋਧਨੀ ਆ। ਬੱਚਿਓ ਰੌਲਾ ਨਾ ਪਾਓ। ਉਦੇਸ਼ ਕੀ ਹੁੰਦਾ? ਇਹ ਉਦੇਸ਼ ਹੁੰਦਾ ਮੁੱਖ ਕਰਤਾ। ਉਦੇਸ਼ ਕੀ ਹੁੰਦਾ? ਕਰਤਾ ਹੀ ਹੁੰਦਾ। ਬਾਕੀ ਉਦੇਸ਼ ਉਹ ਹੁੰਦਾ ਵੀ ਜਿਸ ਬਾਰੇ ਕਿਹਾ ਗਿਆ, ਠੀਕ ਹੈ, ਜੋ ਉਹਦੇ ਵਿੱਚ ਕਿਹਾ ਗਿਆ ਉਹ ਵਿਧੇ ਹੁੰਦਾ। ਜਿਵੇਂ ਮੈਂ ਸਕੂਲ ਜਾ ਰਿਹਾ, ਕਿਹਦੇ ਬਾਰੇ ਕਿਹਾ ਜਾ ਰਿਹਾ? ਮੇਰੇ ਬਾਰੇ ਕਿਹਾ ਜਾ ਰਿਹਾ। ਮੈਂ ਕੀ ਆ? ਉਦੇਸ਼। ਬਾਕੀ ਸਾਰਾ ਕੀ ਹੋ ਗਿਆ? ਵਿਧੇ ਆ। ਤਾਂ ਇਹਦੇ ਵਿੱਚ ਹੈਗਾ ਜਗਨਾ ਸ਼ਿਵ ਜੀ ਦਾ ਭਗਤੀ ਹੈ, ਜਗਨਾ ਕੀ ਆ? ਉਦੇਸ਼ ਆ, ਬਾਕੀ ਸਾਰਾ ਵਿਧੇ ਆ। ਤਾਂ ਉਦੇਸ਼ ਕੀ ਆ? ਜਿਹਦੇ ਬਾਰੇ ਕਿਹਾ ਗਿਆ। ਬਾਕੀ ਵਿਧੇ ਕੀ ਆ? ਜੋ ਉਹਦੇ ਬਾਰੇ ਕਿਹਾ ਗਿਆ। ਜਿਵੇਂ ਆਪਾਂ ਇੱਕ ਹੋਰ ਐਗਜ਼ਾਮਪਲ ਲੈਂਦੇ ਹਾਂ, ਰਾਮ ਪੜ੍ਹ ਰਿਹਾ ਹੈ। ਤੇ ਇਹਦੇ ਵਿੱਚ ਕਿਹਦੇ ਬਾਰੇ ਕਿਹਾ ਜਾ ਰਿਹਾ? ਰਾਮ ਬਾਰੇ ਕਿਹਾ ਜਾ ਰਿਹਾ। ਰਾਮ ਕੀ ਆ? ਉਦੇਸ਼ ਆ। ਪੜ੍ਹ ਰਿਹਾ, ਉਹ ਕੀ ਕੰਮ ਕਰ ਰਿਹਾ? ਪੜ੍ਹ ਰਿਹਾ। ਪੜ੍ਹ ਰਿਹਾ ਕੀ ਆ ਜਾਊਗਾ? ਵਿਦਿਆ। ਅੱਗੇ ਹੈਗਾ ਕਾਰਕ ਦੀ ਕਿਸਮ ਦੱਸਣੀ ਆ। ਵਿਹੜਾ ਉਸਦੇ ਪੈਰੋਂ ਪੈਰਾਂ ਹੇਠੋਂ ਨਿਕਲ ਗਿਆ, ਤਾਂ ਪੈਰਾਂ ਹੇਠੋਂ ਓ ਦੀ ਆਵਾਜ਼ ਆ ਰਹੀ ਆ, ਠੀਕ ਆ। ਓ ਵਾਲਾ ਕੀ ਹੁੰਦਾ? ਅਪਾਦਨ ਕਾਰਕ ਆ। ਅੱਗੇ ਕਿਰਿਆ ਦਾ ਕਰਤਾ ਨਾਲ ਮੇਲ ਦੱਸਣਾ। ਨਿਰੰਜਨ ਨੇ ਮੁੜ ਪਹਿਲੇ ਰੁੱਖ ਹੀ ਪਾਸਾ ਮੋੜ ਲਿਆ, ਤਾਂ ਕਿਰਿਆ ਦਾ ਕਰਤਾ ਨਾਲ ਮੇਲ ਕਰਨਾ, ਤਾਂ ਮੋੜ ਲਿਆ, ਕਿਰਿਆ ਇੱਕ ਵਚਨ ਆ, ਤਾਂ ਇਹਦਾ ਜਿਹੜਾ ਨਿਰੰਜਨ ਸਿੰਘ ਉਹ ਵੀ ਇੱਕ ਵਚਨ ਆ, ਤਾਂ ਇੱਕ ਵਚਨ ਦਾ ਇੱਕ ਵਚਨ ਕਿਰਿਆ ਦੇ ਨਾਲ ਜਿਹੜਾ ਮੇਲ ਆ। ਅੱਗੇ ਕਾਲਕੀ ਕਿਰਿਆ ਦੱਸਣੀ ਆ। ਕਾਲਕੀ ਕਿਰਿਆ ਐਂਡ ਦੇ ਵਿੱਚ ਹੁੰਦੀ ਆ। ਮੈਂ ਸਕੂਲੋਂ ਜਾ ਕੇ ਮੈਚ ਦੇਖਿਆ, ਦੇਖਿਆ ਕੀ ਆ? ਕਾਲਕੀ ਕਿਰਿਆ। ਅਕਾਲਕੀ ਦੱਸੀਏ ਜਦੋਂ ਆਪਾਂ, ਸਕੂਲੋਂ ਆ ਜਾਊਗਾ, ਸਕੂਲੋਂ ਜਾ ਕੇ ਅਕਾਲਕੀ ਆ ਜਾਊਗਾ।